Simranjeet Singh Bains के खिलाफ जब पीड़ित महिला लुधियाना के अरोड़ा पैलेस के नजदीक विरोध करने के लिए कांग्रेसियों के काफिले के नजदीक पहुंची तो कांग्रेसियों ने जमकर महिला के साथ मारपीट की। इसकी शिकायत करने के लिए वे थाना शिमलापुरी में पहुंची तो पुलिस ने इस मामले में एडवोकेट हरीश राय दंद ने मेल के माध्यम से पुलिस कमिश्नर और डीजीपी साहब को इसकी शिकायत दी, क्योंकि चुनावों के मद्देनजर पुलिस फ्लैग मार्च निकालने में व्यस्त थी। लेकिन आपको बता दें कि यहां पर बड़े सवाल खड़े हो रहे हैं, क्योंकि एक बार फिर चुनावों के मद्देनजर simranjit singh bains की गुंडागर्दी देखने को मिली है। इस दौरान पीड़ित की सुरक्षा कर्मियों ने बड़ी मुशक्कत के साथ उसकी जान बचाई है।
ਸਰ, ਅਰੋੜਾ ਪੈਲੇਸ ਦੇ ਕੋਲ ਮੈਂ ਸਾਈਡ ਦੇ ਉੱਤੇ, ਰੋਡ ਦੇ ਉੱਤੇ ਖੜ੍ਹ ਕੇ ਪ੍ਰੋਟੈਸਟ ਕਰਦੀ ਪਈ ਸੀ। raja warring ਦਾ ਤੇ ਸਿਮਰਜੀਤ ਬੈਂਸ ਦਾ, ਉਹਨਾਂ ਦਾ ਰੋਡ ਸ਼ੋਅ ਨਿਕਲਣਾ ਸੀ। ਤੇ ਸਿਮਰਜੀਤ ਬੈਂਸ ਤੇ ਰੋਡ ਅ, raja warring ਨੂੰ ਮੈਂ ਇਹੀ ਪੁੱਛਣਾ ਚਾਹੁੰਦੀ ਸੀ ਕਿ ਨਾਰੀ ਸ਼ਕਤੀ ਦਾ ਇਹ ਗਲਾ ਘੁੱਟਦੇ ਪਏ ਨੇ। ਮੇਰੇ ਜ਼ਖਮਾਂ ਤੇ ਨੂਨ ਛਿੜਕਿਆ ਇਹਨਾਂ ਨੇ ਸਿਮਰਜੀਤ ਬੈਂਸ ਨੂੰ ਜੁਆਇਨ ਕਰਾ ਕੇ। ਸਾਰਾ ਕੁਝ ਪਤਾ ਇਹਨਾਂ ਨੂੰ ਕਿ ਇਹ ਬੰਦਾ ਅਕਿਊਜ਼ਡ ਆ। ਛੋਟੀ ਥੋੜ੍ਹੀਆਂ ਜਿਹੀ ਵੋਟਾਂ ਦੀ ਘਟੀਆ ਪੋਲਿਟਿਕਸ ਦੇ ਲਈ ਇਹਨਾਂ ਨੇ ਰਾਜਾ ਵੜਿੰਗ ਨੇ ਸਿਮਰਜੀਤ ਬੈਂਸ ਨੂੰ ਆਪਣੀ ਪਾਰਟੀ 'ਚ ਜੁਆਇਨ ਕਰਾਇਆ। ਤੇ ਜਦੋਂ ਮੈਂ ਇੱਥੇ ਪ੍ਰੋਟੈਸਟ ਕਰਦੀ ਪਈ ਸੀ ਤਾਂ ਸਿਮਰਜੀਤ ਬੈਂਸ ਨੇ ਛੇ ਲੇ ਪੰਜ ਛੇ ਲੇਡੀਜ਼ ਭੇਜੀਆਂ, ਜਿਨ੍ਹਾਂ ਦੇ ਵਿੱਚੋਂ ਮੇਨ ਸੀ ਹਰਪ੍ਰੀਤ ਕੌਰ। ਉਹ ਇਹ ਸਾਰੀਆਂ ਲੇਡੀਜ਼ ਨੇ ਆ ਕੇ ਮੈਨੂੰ ਗਾਲਾਂ ਕੱਢੀਆਂ, ਕਹਿੰਦੀਆਂ ਤੂੰ ਪ੍ਰੋਟੈਸਟ ਕਿਉਂ ਕਰਦੀ ਪਈ ਆ ਉਹਦੇ ਖਿਲਾਫ, ਤੂੰ ਬੋਲਣਾ ਨਹੀਂ, ਕੁਛ ਨਹੀਂ ਬੋਲਣਾ, ਤੂੰ ਇੱਥੇ ਕਿਉਂ ਆਈ ਆ, ਤੂੰ ਹਰ ਜਗ੍ਹਾ ਕਿਉਂ ਜਾਂਦੀ ਆ? ਜਦ ਕਿ ਮੇਰਾ ਉਹਨਾਂ ਨਾਲ ਕੋਈ ਵਾਹ ਵਾਸਤਾ ਹੀ ਨਹੀਂ ਹੈਗਾ। ਸਿਮਰਜੀਤ ਬੈਂਸ ਦੀ ਗੁੰਡਾਗਰਦੀ ਅਜੇ ਵੀ ਹੈਗੀ ਆ, ਅਜੇ ਵੀ ਗੁੰਡਾਗਰਦੀ ਉਹਦੀ ਚੱਲਦੀ ਆ। ਪੁਲਿਸ ਨੇ ਉਹ ਗੁੰਡੀਆਂ ਜਨਾਨੀਆਂ ਨੂੰ ਫੜਨ ਦੀ ਬਜਾਏ ਮੈਨੂੰ ਲੈ ਕੇ ਪੁਲਿਸ ਥਾਣੇ ਆ ਗਈ ਆ। ਕਹਿੰਦੇ ਤੂੰ ਪ੍ਰੋਟੈਸਟ ਨਹੀਂ ਕਰ ਸਕਦੀ, ਤੂੰ ਪ੍ਰੋਟੈਸਟ ਕਰ ਹੀ ਨਹੀਂ ਸਕਦੀ ਕਿ ਇਲੈਕਸ਼ਨ ਕੋਡ ਚੱਲਦਾ ਪਿਆ। ਪ੍ਰੋਟੈਸਟ ਜਦ ਕਿ ਮੋਰਲ ਰਾਈਟ ਆ ਹਰ ਇੱਕ ਇਨਸਾਨ ਦਾ, ਕੋਈ ਵੀ ਬੰਦਾ ਪ੍ਰੋਟੈਸਟ ਕਰ ਸਕਦਾ ਹੈ। ਤੇ ਮੈਨੂੰ ਥਾਣੇ ਲਿਆ ਕੇ ਕਹਿੰਦੇ ਕਿ ਤੇਰੇ ਤੇ ਅਸੀਂ ਕਲੰਦਰਾ ਦਿੰਨੇ ਆ, ਤੈਨੂੰ ਅਸੀਂ ਅਰੈਸਟ ਕਰਾਂਗੇ ਤੇ ਤੇਰੇ ਤੇ ਅਸੀਂ ਸੱਤ ਇਕਵੰਜਾ ਦਿੰਨੇ ਆ। ਮੈਂ ਕਿਹਾ ਫਿਰ ਉਹ ਲੇਡੀਜ਼ ਵੀ ਲਿਆਓ ਨਾ, ਜਿਹੜੀਆਂ ਲੇਡੀਜ਼ ਨੇ ਮੈਨੂੰ ਮਾਰ ਕੁਟਾਈ ਕੀਤੀ ਆ, ਉਹਨਾਂ ਦੇ ਇਲੈਕਸ਼ਨ ਕੋਡ ਕੋਈ ਨਹੀਂ ਲੱਗਦਾ ਹੈਗਾ। ਤੇ ਉਹ ਇਹਨਾਂ ਨੇ ਫਿਰ ਕਹਿੰਦੇ ਅਸੀਂ ਸੱਤ ਇਕਵੰਜਾ ਕਰਦੇ ਆ, ਤੈਨੂੰ ਵੀ ਅੰਦਰ ਕਰਾਂਗੇ, ਉਹਨੂੰ ਵੀ ਅੰਦਰ ਕਰਦੇ ਆ। ਮੈਂ ਕਿਹਾ ਸੱਤ ਇਕਵੰਜਾ ਕਰੋ ਫਿਰ, ਪਰ ਲੇਡੀਜ਼ ਲਿਆਓ ਵਾਲੀਆਂ। ਉਹ ਲੇਡੀਜ਼ ਸ਼ਰੇਆਮ ਬੈਂਸ ਦੇ ਨਾਲ ਘੁੰਮਦੀਆਂ ਪਈਆਂ ਹਜੇ ਵੀ ਉਹ ਰੋਡ ਸ਼ੋਅ ਦੇ ਵਿੱਚ। ਹੱਥੋਂ ਪਾਈ ਕੀਤੀ ਗਨ ਮੈਂ ਇਹਨਾਂ ਨੇ ਬੜੀ ਮੁਸ਼ਕਲ ਨਾਲ ਮੈਨੂੰ ਉਹ ਤੋਂ ਬਚਾਇਆ। ਤੁਸੀਂ ਦੱਸੋ ਪੁਲਿਸ ਨੇ ਮੈਨੂੰ ਕੀ ਆਹ ਸਿਕਿਉਰਿਟੀ ਹੈ ਮੇਰੀ ਕਿ ਮੇਰੇ ਨਾਲ ਹੱਥੋਂ ਪਾਈ ਹੋ ਗਈਆਂ, ਮੇਰੇ ਨਾਲ ਮਾਰ ਕੁਟਾਈ ਕਰ ਗਈਆਂ ਤੇ ਉਹ ਆਹ ਆਹ ਗਨਮੈਨ ਨੇ ਮੇਰੀ ਆਹ ਸਿਕਿਉਰਿਟੀ, ਆਹ ਲਾਅ ਐਂਡ ਆਰਡਰ ਹੈਗਾ ਆ, ਇਹ ਕੋਡ ਆਫ ਕੰਡਕਟ ਹੈਗਾ ਆ ਕਿ ਸਿਮਰਜੀਤ ਦੇ ਬੈਂਸ ਬੈਂਸ ਦੇ ਬੰਦੇ ਗੁੰਡਾਗਰਦੀ ਕਰਨ ਤੇ ਪੁਲਿਸ ਮੈਨੂੰ ਡਿਟੇਨ ਕਰੇ ਉਲਟਾ।
ਵੇਟ ਤੇ ਸੀ। ਮੈਂ ਦੇਖਿਆ ਤਾਂ ਗੁਰਦੀਪ ਕੌਰ ਦੇ ਫੋਨ ਮਿਸਡ। ਮੈਂ ਫਿਰ ਫੋਨ ਕੀਤਾ, ਇਹਦਾ ਫੋਨ ਬੰਦ। ਅਲਟੀਮੇਟਲੀ ਇਹਦੇ ਗਨਮੈਨ ਦਾ ਫੋਨ ਆਇਆ ਕਿ ਜੀ ਇਹਨੂੰ ਡਿਟੇਨ ਕੀਤਾ ਹੋਇਆ, ਫੋਨ ਖੋਇਆ ਹੋਇਆ। ਇਹ ਅਰੋੜਾ ਪੈਲੇਸ ਦੇ ਕੋਲ ਚੌਂਕ 'ਚ ਬੈਠ ਕੇ ਸਾਈਡ ਤੇ ਪ੍ਰੋਟੈਸਟ ਕਰ ਰਹੀ ਹੈ ਬੈਨਰ ਲੈ ਕੇ ਕਿ ਇਸ ਰੇਪਿਸਟ ਨੂੰ raja warring ਨੇ ਨਾਲ ਕਿਉਂ ਲਿਆ। ਇਹ raja warring ਨੂੰ ਸਵਾਲ ਕਰ ਸਕਦੇ ਆ। ਇਹਨਾਂ ਦੇ ਲੀਡਰ ਨੈਸ਼ਨਲ ਲੈਵਲ ਤੇ ਮੋਦੀ ਸਾਹਿਬ ਨੂੰ ਗਾਲਾਂ, ਸਾਰਿਆਂ ਨੂੰ ਗਾਲਾਂ ਕੱਢ ਕੱਢ ਕਹਿੰਦੇ ਆ, ਜਿਹੜੇ ਭਲਵਾਨਾਂ ਦਾ ਚੱਕਰ ਹੈ ਉਹਦੇ ਤੇ ਵੀ ਬੋਲਦੇ ਆ, ਤਾਂ ਕਿਉਂ ਨਹੀਂ ਇਹਦਾ ਰਾਈਟ ਹੈ ਬੋਲੇ ਜਦ ਇਹਨੂੰ ਜਸਟਿਸ ਨਹੀਂ ਮਿਲ ਰਿਹਾ, ਜਸਟਿਸ ਡਿਲੇ ਕੀਤਾ ਜਾ ਰਿਹਾ ਹੈ ਹਾਈ ਕੋਰਟ ਵੱਲੋਂ ਸਟੇ ਕੇਸ ਨੂੰ ਕਰਕੇ, ਹਰ ਕਿਸਮ ਦੀ ਦੁਰਵਰਤੋਂ ਕਰਕੇ, ਇਹਨਾਂ ਦੇ ਘਰਾਂ ਦੇ ਵਿੱਚ ਬੰਦੇ ਭੇਜ ਭੇਜ, ਪੈਸੇ ਆਫਰ ਕਰ ਕਰ ਹੁਣ ਵੀ ਲਗਾਤਾਰ ਪ੍ਰਯਾਸ ਕਰ ਰਹੇ ਹੈ, ਤੇ ਕਿਉਂ ਨਹੀਂ ਪ੍ਰੋਟੈਸਟ ਕਰੂਗੀ? ਉਹ ਚਾਰ ਪੰਜ ਔਰਤਾਂ ਨੇ ਆ ਕੇ ਇਹਦੇ ਤੇ ਹਮਲਾ ਕੀਤਾ, ਇਹਦੇ ਤੇ ਫਿਜ਼ੀਕਲ ਅਸੌਲਟ ਕੀਤਾ, ਇਹਨੂੰ ਚਪੇੜਾਂ ਠੁੱਡੇ ਮਾਰੇ, ਗੰਦੀਆਂ ਤੋਂ ਗੰਦੀਆਂ ਗਾਲਾਂ ਕੱਢੀਆਂ। ਮੈਂ ਹੈਰਾਨ ਆ ਉਹ ਔਰਤਾਂ ਕਿਹੋ ਜਿਹੀਆਂ Bains ਦੇ ਨਾਲ ਜਿਹੜੀਆਂ ਆਪਣੇ ਮੂੰਹ ਚੋਂ ਸ਼ਬਦ ਗੰਦ ਬਕਦੀਆਂ ਉਹ ਔਰਤਾਂ। ਉਹਦੇ ਬਾਅਦ ਦੋ ਗਨਮੈਨ ਹੈ, ਇਹਨਾਂ ਨਾਲ ਫਿਜ਼ੀਕਲੀ ਮਿਸਬਿਹੇਵ ਕੀਤਾ, ਦੋਨੇ ਗਨਮੈਨ ਨਾਲ, ਦੋਨਾਂ ਨਾਲ ਮਿਸਬਿਹੇਵ ਕਰਕੇ ਇਹਨਾਂ ਦੀ ਵਰਦੀ ਪਾੜਨ ਤੱਕ ਗਏ। ਇਹਨਾਂ ਨੇ ਪੁਲਿਸ ਨੇ ਉਲਟਾ ਇਹਨੂੰ ਲਿਆ ਕੇ ਅੰਦਰ ਬਿਠਾਇਆ ਹੋਇਆ ਸੀ, ਤੇਰੇ ਤੇ ਸੱਤ ਇਕਵੰਜਾ ਕਰਾਂਗੇ। ਮੈਂ ਆ ਕੇ ਬਾਹਰ ਕੱਢਿਆ ਤੇ ਹੁਣ ਮੈਂ ਏਸੀਪੀ ਟੂ ਨੂੰ ਕਿਹਾ ਆ ਜਾਓ, ਮੈਂ ਕਮਿਸ਼ਨਰ ਪੁਲਿਸ ਨੂੰ ਫੋਨ ਕੀਤਾ ਐਂਡ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਕੰਪਲੇਂਟ ਦੇਣ ਲੱਗਾ ਕਿ ਗੁੰਡੇ Bains ਦੇ ਤੇ Bains ਦੀਆਂ ਜਿਹੜੀਆਂ ਨਾਲ ਇਹ ਔਰਤਾਂ, ਇਹਨਾਂ ਤੇ ਕੇਸ ਰਜਿਸਟਰ ਹੋਣਾ ਚਾਹੀਦਾ ਇਮੀਡੀਏਟਲੀ। ਰੱਖਿਆ ਕਦ ਤੋਂ ਕਦ ਤੱਕ?
ਸਰ, ਸਾਨੂੰ ਘੰਟਾ ਹੋ ਗਿਆ ਇੱਕ।
ਇੱਕ ਘੰਟਾ ਹੋ ਗਿਆ। ਐਂਡ ਅੰਦਰ ਬਿਠਾਇਆ ਹੋਇਆ ਸੀਗਾ ਮੁੰਸ਼ੀ ਦੇ ਕਮਰੇ 'ਚ, ਉੱਥੇ ਬਿਠਾ ਕੇ ਜਦ ਮੈਂ ਆਇਆ, ਮੈਂ ਬਾਹਰ ਕੱਢਿਆ।
ਔਰ ਫੋਨ ਵੀ ਖੋਲਿਆ ਸੀ ਮੇਰਾ।
ਫੋਨ ਵੀ ਖੋਲਿਆ ਸੀ, ਇਹਦਾ ਫੋਨ ਸਵਿਚ ਆਫ ਆ ਰਿਹਾ ਸੀ। This is, ਦੇਖੋ ਤੁਸੀਂ ਇਹ ਆਓ ਦੇਖੋ, ਉਹ ਰੇਪਿਸਟ, ਤਿੰਨ ਰੇਪਿਸਟ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਉੱਤੇ ਬੈਠਾ ਰਾਹੁਲ ਗਾਂਧੀ, ਉਹਨੂੰ ਸ਼ਰਮ ਨਹੀਂ ਆਉਂਦੀ? ਤੂੰ ਇਹਨੂੰ ਜੁਆਇਨ ਕਰਾਇਆ। ਇਹਨੂੰ ਇਹ ਕੌਣ ਦੱਸੇ ਇਹਨਾਂ ਨੂੰ, ਇਹ ਰਾਹੁਲ ਗਾਂਧੀ ਨੂੰ ਨਿਆਏ, ਔਰਤ ਨਿਆਏ, ਫਲਾਨਾ ਨਿਆਏ। ਆ raja warring ਬੋਲਦਾ ਫਿਰਦਾ ਮੈਂ ਨਿਆਏ ਦਵਾਉਂਗਾ। ਉਹ raja warring ਤੂੰ ਆ ਆ ਲਾਹਨਤ ਹੈ ਤੇਰੇ ਤੇ, ਆ ਰੇਪਿਸਟ ਨੂੰ ਨਾਲ ਲੈ ਕੇ ਵੋਟਾਂ ਪਿੱਛੇ ਡਿੱਗ ਗਿਆ ਤੂੰ। ਕਮਾਲ ਹੈ, ਲਾਹਨਤ ਤੁਹਾਡੇ ਤੇ, ਸੌ ਲਾਹਨਤ ਤੁਹਾਡੇ।
ਤਾਂ ਇਹ ਵਾਕਿਆ ਹੋਇਆ ਕਿਹੜੀ ਜਗ੍ਹਾ ਹੋਇਆ ਸੀ?
ਅਹ ਅਰੋੜਾ palace sir.
Arora palace. ਕੀ ਮੈਟਰ ਕੀ ਹੋਇਆ ਸੀ ਪੂਰਾ?
ਅਸੀਂ ਸਰ ਮੈਡਮ ਨਾਲ ਗਨਮੈਨ ਆ ਗੁਰਦੀਪ ਕੌਰ ਜੀ ਨਾਲ, ਤੇ ਉੱਥੇ ਕੁਝ ਲੇਡੀਜ਼ ਆ ਕੇ ਮੈਡਮ ਨਾਲ ਹੱਥੋਂ ਪਾਈ ਕਰਨ ਲੱਗ ਗਈਆਂ ਸੀ, ਤੇ ਅਸੀਂ ਛਡਾ ਰਹੇ ਸੀਗੇ ਤੇ ਤਾਂ ਉਹਦੇ ਵਿੱਚ ਥੋੜੀ ਜਿਹੀ ਉਹ।
ਹਾਂ। ਅੱਛਾ। ਤੇ ਮੈਡਮ ਨੂੰ ਕੁੱਟਿਆ ਵੀ ਹੈ ਉਹਨਾਂ ਨੇ?
ਹਾਂਜੀ ਸਰ।
ਕਿੰਨੀਆਂ ਜਨਾਨੀਆਂ ਸੀ ਉਹ?
ਉਹ ਪੰਜ ਤੋਂ ਛੇ ਜਣਾਂ ਨੇ।
ਤੇ ਉਹਨਾਂ ਨਾਲ ਬੰਦਾ ਵੀ ਸੀ ਕੋਈ?
ਹਾਂਜੀ ਸਰ, ਬੰਦੇ ਸਾਈਡ ਤੇ ਖੜੇ ਸੀਗੇ।
ਤੇ ਉਹਨਾਂ ਨੇ ਉਹਨਾਂ ਨੇ ਵੀਡੀਓ ਵਗੈਰਾ ਵੀ ਬਣਾਈ ਹੈ?
Yes sir.
ਅੱਛਾ, ਉਹਨਾਂ ਨੇ ਕੁੱਟਮਾਰ ਦੀ ਵੀਡੀਓ ਵੀ ਬਣਾਈ ਹੈ। ਉਸ ਤੋਂ ਬਾਅਦ ਪੁਲਿਸ ਆ ਗਈ ਹੈ?
ਹਾਂਜੀ ਸਰ।
ਤੇ ਪੁਲਿਸ ਪੁਲਿਸ ਨੇ ਅਰੈਸਟ ਹੈਂ?
ਜਾਨੂੰ ਚਲੇ ਗਏ ਸੀ ਉਹ ਤਾਂ। ਜਾਨੂੰ ਤਾਂ ਲੇਡੀਜ਼ ਤਾਂ ਚਲੀਆਂ ਗਈਆਂ ਸੀ।
ਅੱਛਾ।
ਹਾਂਜੀ।
ਤੇ ਮੈਂ ਪੁਲਿਸ ਫੜ ਕੇ ਫਿਰ ਇੱਥੇ ਲੈ ਆਈ ਹੈ?
ਹਾਂਜੀ, ਹਾਂਜੀ ਸਰ।
ਤੇ ਕਿੰਨੀ ਦੇਰ ਹੋ ਗਈ ਮੈਡਮ ਨੂੰ ਇੱਥੇ ਲਿਆਂਦੇ ਨੂੰ?
ਥਾਣੇ ਘੰਟੇ ਡੇਢ ਘੰਟੇ।
ਤੇ ਤੇ ਉਹਨਾਂ ਨੇ ਕੁੱਟਿਆ ਚੰਗੀ ਤਰ੍ਹਾਂ?
ਹਾਂਜੀ ਸਰ, ਮਾਰਿਆ।
ਲੱਗਾ ਪਤਾ ਉਹ ਕੌਣ ਹੈ ਲੇਡੀਜ਼?
ਨਹੀਂ ਸਰ, ਮੈਨੂੰ ਇੰਨਾ
ਹੈ?
ਮੈਡਮ ਨੂੰ ਪਤਾ ਹੈ, ਮੈਨੂੰ ਇੰਨਾ ਪਤਾ ਨਹੀਂ ਹੈਗਾ।
ਤੇ ਤੁਸੀਂ ਉੱਥੇ ਮੌਕੇ ਤੇ ਸੀ ਜਦੋਂ ਕੁੱਟਿਆ ਤੁਸੀਂ?
ਹਾਂਜੀ।
ਤੁਸੀਂ ਛਡਾਇਆ ਵੀ ਹੈ ਮੈਡਮ ਨੂੰ?
ਹਾਂਜੀ ਹਾਂਜੀ ਸਰ।
ਅੱਛਾ, ਕਿੰਨੇ ਗਨਮੈਨ ਸੀ ਜਦੋਂ ਤੁਸੀਂ ਛਡਾਇਆ?
ਅਸੀਂ ਸਰ ਦੋ ਜਣੇ ਸੀਗੇ।
ਠੀਕ ਹੈ ਜੀ। ਤੇ ਮੈਡਮ ਦੇ ਨਾਲ ਹੱਥੋਂ ਪਾਈ ਵੀ ਹੋਈ ਸੀ?
ਹਾਂ ਹਾਂ।
ਕਿਹਨਾਂ ਨੇ ਕੀਤੀ ਸੀ?
ਲੇਡੀਜ਼।
ਲੇਡੀਜ਼ ਕਿਹੜੀਆਂ? ਲੇਡੀਜ਼ ਕਿਹੜੀਆਂ ਸੀ?
ਪੰਜ ਛੇ ਰੇਹੜੀਆਂ ਸੀ, ਕਿਹੜਾ ਨਾਂ ਜਾਣਦੇ ਉਹਨਾਂ ਦਾ।
ਅੱਛਾ, ਤੇ ਤੁਸੀਂ ਉਹਦਾ ਸਿਕਿਉਰਿਟੀ ਸੀ?
ਅਸੀਂ ਤਾਂ ਮੈਡਮ ਨਾਲ ਆ।
ਅੱਛਾ, ਮੈਡਮ ਦੇ ਨਾਲ ਸਿਕਿਉਰਿਟੀ ਸੀ, ਪਰ ਤਾਂ ਤੁਸੀਂ ਬਚਾਇਆ ਨਹੀਂ ਮੈਡਮ ਨੂੰ?
ਬਚਾਇਆ ਹੋਰ, ਉਹ ਤਦੇ ਬਚਾਇਆ ਕਰਕੇ ਬਚੇ ਆ, ਨਹੀਂ।
ਅੱਛਾ, ਪੁਲਿਸ ਨੂੰ ਇਤਲਾਹ ਦਿੱਤੀ ਸੀ ਨਾਲੇ ਤੁਸੀਂ?
ਹਾਂਜੀ।
ਥਾਣੇ ਨੂੰ ਇਤਲਾਹ ਦਿੱਤੀ ਸੀ ਨਾਲੇ?
ਹਾਂਜੀ, ਅਸੀਂ ਪਹਿਲਾਂ ਫੋਨ ਕਰ ਦਿੱਤਾ ਸੀ ਪੀਸੀਆਰ ਵਾਲਿਆਂ ਨੂੰ।
ਕੀ ਨਾਮ ਕੀ ਹੈ ਤੁਹਾਡਾ?
ਕਾਂਸਟੇਬਲ ਬਲਜਿੰਦਰ ਸਿੰਘ ਜੀ।
ਮੈਡਮ ਦੀ ਸਿਕਿਉਰਿਟੀ ਸੀ?
ਮੈਡਮ ਸਿਕਿਉਰਟੀ ਹੈ।
ਹਾਂ, ਤੇ ਅਹ ਮੈਡਮ ਨੂੰ ਬਾਅਦ ਚੋਂ ਅਰੈਸਟ ਕੀਤਾ ਸੀ ਥਾਣੇ ਵਾਲਿਆਂ ਨੇ?
ਹਾਂ, ਇਹ ਬਾਅਦ ਚ ਲੈ ਆਏ ਸੀਗੇ।
ਅੱਛਾ, ਮੈਡਮ ਨੂੰ ਕਿੰਨੇ ਕਿੰਨੇ ਘੰਟੇ ਬਿਠਾਇਆ ਥਾਣੇ?
ਹੋ ਗਿਆ ਜੀ ਘੰਟਾ ਡੇਢ ਘੰਟਾ।
ਠੀਕ ਹੈ। ਕਿਹੜਾ ਥਾਣਾ ਕਿਹੜਾ?
ਹਾਂਜੀ।
ਥਾਣਾ ਕਿਹੜਾ?
ਇਹ ਸ਼ਿਮਲਾਪੁਰੀ ਜੀ।
ਠੀਕ ਹੈ।